ਉਧਰ ਕੀ ਆ ਜਵਨ?
ਉਧਰ ਇੰਜਣ, ਉਧਰ ਇੰਜਣ।
ਹੈ ਬੈਠੇ ਨੇ ਪਰਾਹੁਣੇ, ਆਪਾਂ ਵੀ ਚੱਲੇ ਬਹਿ ਹੁਣ। ਸਾਰੇ ਸੁੱਟੇ ਮਾਰ ਗਏ। ਡਿਜ਼ਾਈਨ ਪਾ ਦੇ ਵੱਖਰੇ ਵੱਖਰੇ ਜੇ।
ਕੁਝ ਖਾ ਨਹੀਂ ਲਿਆ ਤੇ ਭੁੱਖ ਲੱਗੀ ਹੋਈ ਸੀ।
ਗੁਰਦੁਆਰਾ ਸਾਹਿਬ ਸਾਹਮਣੇ ਮੰਜੇ ਬਿਸਤਰੇ ਚੱਕ ਲਿਆ।
ਇਧਰੋਂ ਕਰ ਲੈਂਦੇ। ਇੰਦੀ ਲੱਗ ਗਿਆ।
ਆਪਣਾ ਵਿਆਹ ਇੱਥੋਂ ਹੀ ਮਨਾਇਆ ਜਾਣਾ ਮੈਨੂੰ ਲੱਗਦਾ।
ਮੰਜੇ ਬਿਸਤਰੇ ਇਕੱਠੇ ਕਰ ਲਿਆ, ਮੰਜੇ ਬਿਸਤਰੇ।
ਗਰਮੀ ਵਾਲਾ ਚੱਕ ਵੀ ਮੰਡੇ, ਚੱਕ ਵੀ ਮੰਜੇ ਸਿਰ ਤੇ ਮੰਜੇ ਹੋਈ ਪਈ, ਮੰਜੇ ਇਕੱਠੇ ਕਰ। ਉਹ ਰੁਕ ਜਾ, ਖੋਲਦੇ ਆ। ਚੱਲ ਬਈ, ਆ ਜਾ ਭਾਈ। ਭਾਂਡਿਆਂ ਦਾ ਸਮਾਨ ਵੀ ਹੋ ਚੁੱਕਿਆ, ਮੰਜੇ ਵੀ ਆ ਗਏ। ਇੱਧਰ ਵੀ। ਸਵੇਰੇ ਲੱਗ ਜਾਣੀ ਭੱਠੀ। ਤਿਆਰੀਆਂ ਤੇ ਮਤਲਬ ਹੋ ਹੀ ਗਈਆਂ।
ਹੋ ਗਿਆ।
ਉਹਨਾਂ ਚਮਕਾ ਤੇ ਭਾਈ ਨੇ।
ਗੱਲ ਮਰਜ਼ੀ ਆ।
ਇੱਕ ਜਮਾਨਾ ਲੱਗ ਗਈਆਂ ਦੋ ਕਨਾਤਾਂ, ਕਹਿੰਦਾ ਪਾ ਦੇਣੇ ਪੂਰੇ ਫੁੱਲ ਵਿੱਚ। ਇੱਕ ਤਾਂ ਟਿੱਡੀ ਜਿਹੀ ਨਹੀਂ ਹਟਦੀ, ਜਦੋਂ ਮਰਜ਼ੀ ਵਿੱਚ ਆ ਜਾਂਦੀ ਹੈ। ਐ ਚਲੋ ਵੀ ਲਾਈਟਾਂ ਦਾ ਕੰਮ ਤੇ ਹੋ ਗਿਆ ਖਤਮ। ਚੱਲੇ ਨਾ ਬਾਹਰ ਨੂੰ ਆਪਾਂ, ਹੈਂ ਚੱਲੇ ਨਾ ਬਾਹਰ ਨੂੰ, ਪਿੱਛੇ ਦਾ ਮਾਹੌਲ ਵੇਖ ਵੇਖ ਸਕਦੇ ਜੇ। ਲੈ ਘਰ ਦੀ ਹੋ ਗਈ ਜੇ ਪੂਰੀ ਡੈਕੋਰੇਸ਼ਨ।
ਜਗਮਗ ਜਗਮਗ ਹੋਈ ਜਾਂਦੀ ਹੈ। ਚਲੋ।
ਚਲਾ।
ਪਤਾ ਹੀ ਨਹੀਂ। ਭਾਈ ਲਿਆ ਫੜਾਇਓ ਆਪਣੀ ਰੋਟੀ, ਸਾਡੇ ਤੇ ਥੋੜੀਆਂ ਹੀ ਲੱਗਣੇ, ਸਾਡੇ ਤਾਂ 20 25 ਰੋਟੀਆਂ ਮਸੀਂ ਬਹੁਤ ਆ ਸਾਨੂੰ।
ਚੱਲ ਮੇਰੇ ਭਾਊ, ਚੱਕ ਡੋਲੂ ਤੇ ਹੋਇਆ ਤਿਆਰ।
ਆਊਗੀ ਇਹ ਲੰਬੀ ਯਾਰ ਉਹ ਉੱਥੇ ਦੇ।
ਆਪਣਾ ਚੜ ਗਿਆ ਜੇ ਦਿਨ, ਤਾਂ ਇੱਧਰ ਵੀ ਲੱਗ ਗਈਆਂ ਜੇ ਕਨਾਤਾਂ, ਜਿਹਨੂੰ ਕਹਿ ਦਿੰਦੇ ਕਿ ਚਾਦਰਾਂ ਲੱਗ ਚੁੱਕੀਆਂ ਆ ਤੇ ਕੰਮ ਹੋ ਗਿਆ ਸਟਾਰਟ।
ਹਜੇ ਤਾਂ ਕੰਮ
ਆ ਪਾਉ ਦੁੱਧ। ਇੱਧਰ ਹੋ ਗਿਆ ਇਹ ਕੰਮ ਰਿੱਝਦਾ ਰਿੱਝਦਾ। ਗਾਂ ਦਾ ਘਿਓ ਆ ਦੁੱਧ।
ਦੁੱਧ ਲਿਆ ਥੋੜਾ ਪਾ ਲਾ
ਇੱਧਰ ਬਣਨ ਲੱਗਾ ਲੱਡੂ। ਲੱਡੂ ਦੇ
ਬਾਕੀ ਆਪਾਂ ਪਤਾ ਪੜੇ
ਆ ਨਿਕਲੇ ਜੇ ਬੂੰਦੀ।
ਇੱਧਰ ਹੋ ਗਿਆ ਪੂਰਾ। ਚੱਲ ਬਈ ਵੱਟ ਲੱਡੂ ਹੁਣ। ਉਹ ਜਾਂਦਾ ਹੀ ਹੱਥ ਪਿਆ। ਅੱਜ ਤੇ ਦਿਨ ਵੀ ਆਂਦਾ ਕਿ ਧੁੱਪ ਨਹੀਂ ਚੜ੍ਹਨੀ, ਬੱਦਲਵਾਈ ਕੀਤੀ ਹੋਈ ਪੂਰੀ। ਸਾਰੇ ਬੰਨੇ ਦੇਣੀ ਦੇਣੇ ਆ। ਚੱਲ ਬਈ ਆਪਾਂ ਆਏ ਆ ਘੁੰਮ ਫਿਰ ਕੇ। ਪਿੰਡ ਦੀਆਂ ਮੈਂ ਕਿਹਾ ਸੈਰਾਂ ਹੀ ਹੋ ਜਾਂਦੀਆਂ ਆ, ਹੋਰ ਤਾਂ ਕੁਛ ਨਹੀਂ ਕਰਨਾ ਬਈ। ਪੂਰਾ ਮੈਂ ਕਿਹਾ ਪਿੰਡ ਵਾਲਾ ਮਾਹੌਲ ਹੈ ਬਈ ਇੱਥੇ। ਚੱਲ ਬਈ ਬੂੰਦੀ ਨਿਕਲਣੀ ਤੇ ਹੋ ਗਈ ਸਟਾਰਟ। ਉੱਧਰੋਂ ਮੀਂਹ ਵੀ ਪਈ ਜਾਂਦਾ, ਉਹ ਵੀ ਕੰਮ ਖਰਾਬ ਆ। ਇੱਕ ਸਾਈਡ ਬੱਦਲਵਾਈ ਆ, ਇੱਕ ਸਾਈਡ ਧੁੱਪ ਨਿਕਲੀ ਜਾਂਦੀ, ਇੱਕ ਬੰਨੇ ਮੀਂਹ ਪਈ ਜਾਂਦਾ ਆ ਬਈ। ਕੋਈ ਸਮਝ ਨਹੀਂ ਆ ਰਿਹਾ ਹੈਗਾ ਕੀ ਚੱਕਰ ਬਣੀ ਜਾਂਦਾ। ਚੱਕ ਬਈ ਖੁਰਮੇ ਨੇ ਖੁਰਮੇ।
ਤੁਸੀਂ ਇੱਧਰ ਬਹਿ ਜਾਓ।
ਕਦੋਂ ਤੁਰੀ ਹੈ? ਚੱਲ ਵੀ ਹੋ ਗਿਆ ਫਿਰ ਭੈਣ ਦਾ ਵਿਆਹ। ਵਧੀਆ ਰਿਸ਼ਤਾ ਪੂਰਾ।
ਨੋਨੂ ਨੂੰ ਕਰਨ ਲੱਗਿਆ। ਨੋਨੂ ਤੋਂ ਬਾਅਦ ਤਾਂ ਉਹ ਮਿਲ ਗਈ ਤੀ ਉਹ। ਦੁਬਾਰਾ ਦਾ ਨਹੀਂ।
ਵਧੀਆ ਲੱਗੀ ਆ ਦਾਦੇ ਹੈ।
ਹੂੰ ਹੂੰ। ਸੋਹਣੀ ਲੱਗੀ ਹੈ।
ਨਾਲ ਲਿਖਿਆ ਵੋਟੀ ਦੇ। ਕਿਹਦੀ ਵੋਟੀ ਆ?
ਹਨੀ ਦੀ।
ਹੈ ਕਿਹੜੇ ਹਣੀ ਦੀ? ਕਿਹੜੇ ਹਣੀ ਦੀ ਵੋਟੀ ਆ? ਦਾਦੇ
ਹਨੀ।
ਹਨੀ ਹਨੀ ਜੀ ਨਹੀਂ ਕਿਹਾ ਜਾਂਦਾ ਤੇਥੋਂ ਹੈ।
ਗੁਰਜੀਤ ਦੀ ਵਹੁਟੀ।
ਚੱਲ ਵੀ ਮਹਿੰਦੀ ਦੀਆਂ ਤਿਆਰੀਆਂ ਵੀ ਹੋ ਗਈਆਂ ਸ਼ੁਰੂ। ਤੂੰ ਹੀ ਕਰੀ ਜਾਂਦੀ, ਤੁਰੀ ਫਿਰਦੀ ਤੁਰੀ ਫਿਰਦੀ, ਬਸ ਮਹਿੰਦੀ ਲਵਾ ਕੇ ਕਿਤੋਂ ਟਿਕ ਜਾ। ਧੁੱਪ ਵੀ ਨਿਕਲੀ ਆਈ ਆ ਹੁਣ।
ਕਹਿਣਾ ਕਰਾਈ ਜਾਂਦਾ ਉਹਦਾ।
ਅੱਜ ਜੀਤ ਵੀ ਲੰਘ ਗਿਆ। ਹੈਂ? ਜੀਤ ਸੁੱਖੇ ਵਾਲਾ। ਜੀਤ ਆਇਆ ਪਤਾ। ਹਾਂ, ਪੱਪੇ ਵਾਲਾ ਵਿਆਹ ਕਰਾ ਕੇ ਲਾ।
ਸਵਾਦ ਆ ਲੱਡੂ।
ਹੋਰ ਤਾਂ ਖਾ ਲਾ ਗਰਮ ਗਰਮ, ਹੁਣ ਤਾਂ ਸਵਾਦ ਲੱਗਣੇ ਆ, ਹੁਣ ਇਹ ਨਹੀਂ ਲੱਗਣੇ, ਹੁਣ ਤਾਂ ਕੌੜੇ ਹੋ ਜਾਣੇ।
ਨਹੀਂ, ਮੈਂ ਖਾ ਲਿਆ। ਨਹੀਂ, ਮੈਂ ਖਾ ਲਿਆ।
ਆਹ ਦੇਖੋ ਮੇਰੀ ਆਸ਼ੀ, ਇਹ ਸਾਡੀ ਆਸ਼ੀ ਹੈ।
ਆਏ।
ਆਸ਼ੀ ਹੈ।
ਉਹ ਸਾਡੀ ਇੱਕ ਹੋਰ ਕੁੜੀ ਦੇ ਇੱਥੇ ਜਿਹੜੀ ਰੋਂਦੀ ਰਹਿੰਦੀ ਜ਼ਿਆਦਾਤਰ। ਅਤੇ ਅੰਦਰ ਗਈ ਮੇਰੇ ਬਾਅਦ।
ਉਹ ਹੈ ਨਹੀਂ ਉੱਥੇ।
ਕਾ ਮੁੰਡਾ ਸਾਡਾ ਸਭ ਤੋਂ ਮੇਨ, ਸਭ ਤੋਂ ਮੇਨ।
ਜਵਨ ਹੈ। ਮੇਨ ਤੇ ਇਹੀ ਹੈ।
ਸਹੀ ਗੱਲ ਹੈ।